ਸਤਿ ਸ਼੍ਰੀ ਅਕਾਲ ਦੋਸਤੋ, ਆ ਜਿਹੜਾ ਵੀਡੀਓ ਮੈਂ ਸ਼ੇਅਰ ਕਰਨ ਲੱਗਿਆ ਹੈ ਪੰਜਾਬ ਪੁਲਿਸ ਦੇ ਉਸ ਬਹਾਦਰੀ ਕਾਂਗ ਹੈ ਤੇ ਦੂਜੇ ਪਾਸੇ ਇਨਸਾਨੀਅਤ ਨੂੰ ਜ਼ਿੰਦਾ ਰੱਖਣ ਵਾਲੇ ਉਸ ਪੁਲਿਸ ਮੁਲਾਜ਼ਮ ਦਾ ਹੈ, ਜਿਹੜਾ ਜੇਕਰ ਉਸ ਸਮੇਂ ਉਸ ਜਗ੍ਹਾ ਤੇ ਮੌਜੂਦ ਨਾ ਹੁੰਦਾ ਤਾਂ ਪਤਾ ਨਹੀਂ ਕਿੰਨੇ ਰੁੱਖਾਂ ਦਾ ਨੁਕਸਾਨ ਹੋ ਜਾਂਦਾ, ਕਿੰਨੀ ਜੀਆਂ ਦਾ ਨੁਕਸਾਨ ਹੋ ਜਾਂਦਾ। ਇਹ ਦੋਨੇ ਚੀਜ਼ਾਂ ਜੁੜੀਆਂ ਨੇ ਸਾਡੀ ਮਾਨਸਿਕਤਾ ਦੇ ਨਾਲ। ਹਾਲਾਂਕਿ ਇਸ ਪੁਲਿਸ ਮੁਲਾਜ਼ਮ ਦੇ ਨਾਲ ਮੈंने ਗੱਲ ਵੀ ਕਰੀ ਤਾਂ ਉਹਨੇ ਦੱਸਿਆ ਕਿ ਉੱਥੋਂ ਬਹੁਤ ਸਾਰੇ ਲੋਕ ਲੰਘ ਰਹੇ ਸੀਗੇ, ਸਾਈਡ ਤੇ ਅੱਗ ਲੱਗੀ ਹੋਈ ਸੀ। ਅੱਗ ਲੱਗਣ ਦੇ ਕਾਰਨ ਤਾਂ ਨਹੀਂ ਕਹਿੰਦਾ ਮੈਂ ਲੱਭ ਪਾਇਆ ਕਿ ਆਖਰ, ਕਿਉਂਕਿ ਉੱਥੇ ਕੋਈ ਨੇੜੇ ਤੇ- ਤੇੜੇ ਵੀ ਨਹੀਂ ਸੀਗਾ। ਜਿਵੇਂ ਆਮ ਤੌਰ ਤੇ ਖੇਤਾਂ ਨੂੰ ਕਈ ਵਾਰ ਅੱਗ ਲਾ ਦਿੰਦੇ ਨੇ, ਅ, ਜਿਹੜੇ ਕਚਰਿਆਂ ਨੂੰ ਅੱਗ ਲਾ ਦਿੰਦੇ ਨੇ, ਪਰ ਉਹ ਕਚਰਿਆਂ ਦੇ ਅੱਗ ਲਾਉਣ ਦਾ ਵਾਲਾ ਵੀ ਕੋਈ ਨਹੀਂ ਸੀਗਾ, ਪਰ ਅੱਗ ਜ਼ਰੂਰ ਲੱਗੀ ਹੋਈ ਸੀ। ਅੱਗ ਵੱਧਦੀ ਜਾ ਰਹੀ ਸੀ। ਗਰਮੀ ਦਾ ਮੌਸਮ ਹੈ, ਬਹੁਤ ਫੁੱਲ ਬੂਟੇ ਜਾਂ ਕਹੀਏ ਕਿ ਪੇੜ ਪੌਦੇ ਨੇ ਜਿਹੜੇ ਉਹ ਸੁੱਕੇ ਪਏ ਹੁੰਦੇ ਨੇ, ਅੱਗ ਵੱਧਦੀ ਜਾ ਰਹੀ ਸੀਗੀ। ਪਰ ਇਸ ਪੁਲਿਸ ਮੁਲਾਜ਼ਮ ਨੇ ਜਦੋਂ ਉੱਥੋਂ ਨਿਕਲ ਰਿਹਾ ਸੀ, ਇਹਦਾ ਨਾਂ ਹੈ ਏਐਸਆਈ jagwindersingh, ਜਿਹੜਾ ਅ, ਉੱਥੋਂ ਜਦੋਂ ਨਿਕਲ ਰਿਹਾ ਹੁੰਦਾ ਹੈ, ਆਪਦੇ ਕੰਮ ਵਾਸਤੇ ਪਟਿਆਲੇ ਜਾ ਰਿਹਾ ਸੀਗਾ, ਤਾਂ ਨਹਿਰ ਦੇ ਕੰਢੇ ਕੰਢੇ, ਜਿਹੜੀ ਕਿ ਅ, ਪਟਿਆਲੇ ਤੋਂ ਜਦੋਂ ਆਪਾਂ ਪਟਿਆਲਾ ਸੰਗਰੂਰ ਕ- ਪਾਸੇ ਆਉਂਦੇ ਹੋ ਤਾਂ ਨਦਾਮਪੁਰ ਵਾਲੀ ਨਹਿਰ ਦੇ ਕੋਲੇ ਕੋਲੇ ਜਦੋਂ ਉਹ ਨਿਕਲ ਰਿਹਾ ਸੀ ਤਾਂ ਉਸ ਜਗ੍ਹਾ ਤੇ ਅੱਗ ਲੱਗੀ ਦੇਖਦਾ ਹੈ। ਹਾਲਾਂਕਿ ਉਹਨੇ ਦੇਖਿਆ ਕਿ ਆਸੇ-ਪਾਸੇ ਕੋਈ ਉਹਦੀ ਮਦਦ ਵਾਸਤੇ ਰੁਕਿਆ ਤਾਂ ਨਹੀਂ, ਪਰ ਜਿਹੜੇ ਉਹਦੇ ਕੋਈ ਜਾਣਕਾਰ ਸੀਗੇ ਫਿਰ ਉਹਨੇ ਉਹ ਬੁਲਾਏ ਫਟਾਫਟ। ਉਦੋਂ ਬਾਅਦ ਕੱਪੜੇ ਉਤਾਰੇ, ਕੱਪੜੇ ਉਤਾਰ ਕੇ ਖੁਦ ਨਹਿਰ ਦੇ ਵਿੱਚ ਵੜਿਆ ਤੇ ਜਿੰਨਾ ਕੁ ਹੀਲਾ ਵਸੀਲਾ ਮੌਕੇ ਤੇ ਹੋ ਪਾਇਆ ਉਹਨੇ ਮਦਦ ਦੇ ਨਾਲ ਆਪਦੇ ਸਾਥੀਆਂ ਦੇ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਲਗਾਤਾਰ ਸ਼ੁਰੂ ਕਰਤੀ। ਇਹ ਠੀਕ ਉਸੇ ਤਰ੍ਹਾਂ ਦੇ ਨਾਲ ਹੈ ਕਿ ਇਨਸਾਨੀਅਤ ਦੇ ਮਨ ਦੇ ਵਿੱਚ ਹੋਵੇ ਕਿ ਅਸੀਂ ਕੁਝ ਕਰਨਾ, ਤਾਂ ਫਿਰ ਉਹ ਚੀਜ਼ ਭਾਵੇਂ ਥੋੜ੍ਹੀ ਹੋਵੇ ਭਾਵੇਂ ਬਹੁਤੇ, ਅਸਰਦਾਰ ਜ਼ਰੂਰ ਹੁੰਦੀ ਹੈ। ਇਹਨਾਂ ਫੁੱਲ ਬੂਟਿਆਂ ਦੀ ਅੱਗ ਬੁਝਾ ਲਈ ਗਈ, ਉਦੋਂ ਬਾਅਦ ਦੇ ਵਿੱਚ ਫਾਇਰ ਬ੍ਰਿਗੇਡ ਵੀ ਪਹੁੰਚ ਜਾਂਦੀ ਹੈ, ਉਹ ਬਾਕੀ ਬੁਝਾ ਦਿੰਦੀ ਹੈ। ਪਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤੁਸੀਂ ਦੇਖੋ, ਤੁਸੀਂ ਕਹੋਗੇ ਜੀਆਂ ਦਾ ਨੁਕਸਾਨ ਕੀ ਹੋ ਜਾਣਾ ਸੀ। ਤੁਸੀਂ ਪਹਿਲਾਂ ਵੀ ਕਈ ਅੱਗਾਂ ਲੱਗੀਆਂ ਦੇਖੀਆਂ ਹੋਣੀਆਂ ਕਿ ਜਿਹੜੇ ਜੀਵ ਜੰਤੂ ਰਹਿੰਦੇ ਨੇਗੇ, ਜਿਨ੍ਹਾਂ ਦੇ ਆਲ੍ਹਣੇ ਇਹਨਾਂ ਦਰਖਤਾਂ ਤੇ ਪਏ ਨੇ, ਇਹਨਾਂ ਫੁ- ਅ, ਫੁੱਲ ਪ- ਪੌਦਿਆਂ ਦੇ ਵਿੱਚ ਰਹਿੰਦੇ ਨੇਗੇ, ਤਾਂ ਉਹਨਾਂ ਦੇ ਜਿਹੜੇ ਘਰ ਨੇ ਉਹ ਬਰਬਾਦ ਤਾਂ ਹੋਈ ਹੋਏ, ਉਹਨਾਂ ਦੀ ਆਪਦੀ ਜ਼ਿੰਦਗੀ ਹੈ ਜਿਹੜੀ ਉਹ ਵੀ ਦਾਅ 'ਤੇ ਲੱਗ ਗਈ। ਇਸ ਕਰਕੇ ਥੋੜ੍ਹਾ ਜਿਹਾ ਅਸੀਂ ਧਿਆਨ ਇਸ ਗੱਲੋਂ ਰੱਖਿਆ ਕਰੀਏ, ਕਿਉਂਕਿ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਵੀ ਕਈ ਜਗ੍ਹਾ 'ਤੇ ਅੱਗਾਂ ਲੱਗ ਜਾਂਦੀਆਂ ਨੇ, ਅ, ਜੰਗਲਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਜਾਂ ਪ- ਪੇੜ ਪੌਦਿਆਂ ਦੇ ਉੱਤੇ ਅੱਗ ਲੱਗ ਜਾਂਦੀ ਹੈ। ਪਰ ਉਹਦੇ ਵਿੱਚ ਇੱਕ ਚੀਜ਼ ਦੇਖਿਆ ਕਰੋ, ਕਿੰਨੀਆਂ ਜਾਨਾਂ ਨੇ ਜਿਹੜੀਆਂ ਉਹਨਾਂ ਜੀਵ ਜੰਤੂਆਂ ਤੇ ਸਾਡੇ ਪਸ਼ੂ ਪੰਛੀਆਂ ਦੀਆਂ ਨੇਗੀਆਂ ਜਾਂਦੀਆਂ, ਜਿਹੜੀਆਂ ਖੈਰ ਬਿਆਨ ਕਰਨੀਆਂ ਔਖੀਆਂ ਨੇ। ਕੁਝ ਦਿਨ ਪਹਿਲਾਂ ਵੀ ਇੱਕ ਤਸਵੀਰ ਸਾਹਮਣੇ ਆਈ ਸੀ, ਉਸ ਅ, ਉੱਲੂ ਦੇ ਬੱਚੇ ਸੀਗੇ ਆਪ ਸੀ, ਜਾਂ ਫਿਰ ਕਹੀਏ ਕਿ ਉੱਥੇ ਦੋ ਤਿੰਨ ਅ, ਉੱਲੂ ਸੀਗੇ, ਉਹ ਅੱਗ ਦੇ ਵਿੱਚ ਮੱਚ ਜਾਂਦੇ ਨੇ ਜਿਹੜੀ ਲਾਈ ਹੋਈ ਹੁੰਦੀ ਹੈ। ਪਰ ਇਹਨਾਂ ਸਾਰਿਆਂ ਦੇ ਵਿੱਚ ਸ਼ਾਇਦ ਅਸੀਂ ਇਹ ਜੀ ਭੁੱਲ ਜਾਂਦੇ ਹਾਂ ਵੀ ਅਸੀਂ ਕੀ ਲੈਣਾ ਯਾਰ, ਕੀ ਜਿਹੜਾ ਪੁੱਛਦਾ ਜਾਨਵਰਾਂ ਨੂੰ। ਪਰ ਤੁਸੀਂ ਇਹ ਚੀਜ਼ ਸੋਚੋ ਵੀ ਉਹਨਾਂ ਦੇ ਵੀ ਘਰ ਉਹੀ ਨੇਗੇ, ਤੇ ਦੂਜੇ ਪਾਸੇ ਜਦੋਂ ਅਸੀਂ ਉਹਨਾਂ ਨੂੰ ਅਣਗੌਲਿਆ ਕਰਦੇ ਹਾਂ, ਉਦੋਂ ਵੀ ਵੱਡੀ ਇਨਸਾਨੀਅਤ ਵਾਸਤੇ ਸ਼ਰਮਸਾਰ ਗੱਲ ਹੈ। ਇਹ ਤਾਂ ਸਲਾਮ ਹੈ ਇਸ ਪੁਲਿਸ ਮੁਲਾਜ਼ਮ ਦਾ ਜਿਹਨੇ ਇਸ ਚੀਜ਼ ਨੂੰ ਅਣਗੌਲਿਆ ਨਹੀਂ ਕੀਤਾ, ਅ, ਦੇਖ ਕੇ ਅਣਦੇਖਾ ਨਹੀਂ ਕਰਿਆ, ਬਕਾਇਦਾ ਤੌਰ 'ਤੇ ਆਪਦੀ ਜ਼ਿੰਮੇਵਾਰੀ ਸਮਝੀ ਤੇ ਉਸ ਸਮਝੀ ਜ਼ਿੰਮੇਵਾਰੀ ਤੋਂ ਬਾਅਦ ਇਨਸਾਨੀਅਤ ਦੇ ਤੌਰ ਦੇ ਉੱਤੇ ਨਾ ਸਿਰਫ ਉੱਥੇ ਅੱਗ ਬੁਝਾਈ, ਬਲਕਿ ਉਹ ਬਾਕੀ ਲੋਕਾਂ ਨੂੰ ਵੀ ਉੱਥੇ ਜਦੋਂ ਬੁਲਾ ਕੇ ਉਹਨੇ ਮਦਦ ਦੀ ਗੁਹਾਰ ਲਗਾਈ ਤਾਂ ਨਾ ਸਿਰਫ ਉਹਨੇ ਅੱਗ ਬਚਾਈ ਬਲਕਿ ਇਨਸਾਨੀਅਤ ਬਚਾਈ ਆ। ਸਭ ਤੋਂ ਵੱਡੀ ਗੱਲ ਹੈ ਜਿਹੜੀ ਇਨਸਾਨੀਅਤ ਦੀ ਹੈਗੀ, ਨਹੀਂ ਪਤਾ ਨਹੀਂ ਕਿੰਨਾ ਨੁਕਸਾਨ ਹੋ ਜਾਂਦਾ, ਕਿਉਂਕਿ ਅੱਗ ਲਗਾਤਾਰ ਕਹਿੰਦਾ ਉੱਥੇ ਫੈਲ ਰਹੀ ਸੀਗੀ। ਇਹਨੇ ਕੋਈ ਪਰਵਾਹ ਨਹੀਂ ਕਰੀ ਵੀ ਮੈਂ ਪੁਲਿਸ ਮੁਲਾਜ਼ਮ ਆ, ਮੈਨੂੰ ਕੀ ਲੋੜ ਹੈ, ਚੰਗਾ ਮੇਰਾ ਅਹੁਦਾ ਹੈਗਾ ਤੇ ਦੂਜੇ ਪਾਸੇ ਮੇਰੇ ਕੱਪੜੇ ਲਿਬੜ ਜਾਣਗੇ ਜਾਂ ਮੈਂ ਕੀ ਕਰਾਂ, ਸਾਰੀਆਂ ਚੀਜ਼ਾਂ ਭੁਲਾ ਕੇ ਇਹਨੇ ਇਹ ਜਾਨ ਬਚਾਈ ਹੈ। ਇਸ ਕਰਕੇ ਦੋਸਤੋ, ਜਦੋਂ ਵੀ ਕਿਤੇ ਮੌਕਾ ਲੱਗੇ ਤਾਂ ਇਹ ਅਜਿਹੀ ਚੀਜ਼ ਅਸੀਂ ਪਹਿਲੀ ਗੱਲ ਤਾਂ ਇਹਦਾ ਕਿਸੇ ਦਾ ਹਿੱਸਾ ਨਾ ਬਣੀਏ, ਕਿਉਂਕਿ ਕਈ ਜਗ੍ਹਾ ਤੇ ਅਸੀਂ ਦੇਖਦੇ ਹਾਂ ਸੁੱਕੇ ਪਏ ਜਿਹੜੇ ਪੱਤਿਆਂ ਨੂੰ ਜਾਂ ਕੂੜੇ ਨੂੰ ਅੱਗ ਲਾ ਦਿੰਦੇ ਹਾਂ, ਪਰ ਉਹ ਅੱਗ ਵੱਧਦੀ ਵੱਧਦੀ ਕਈ ਵਾਰੀ ਬਹੁਤ ਨੁਕਸਾਨ ਕਰ ਜਾਂਦੀ ਹੈ। ਤੇ ਦੂਜੇ ਪਾਸੇ ਜੇਕਰ ਜੇ ਕੋਈ ਅਜਿਹੀ ਕੋਈ ਸਥਿਤੀ ਦਿਖੇ ਤਾਂ ਉਹਨੂੰ ਅਸੀਂ ਅਣਦੇਖਾ ਨਾ ਕਰੀਏ, ਬਲਕਿ ਬਕਾਇਦਾ ਤੌਰ ਦੇ ਉੱਤੇ ਉੱਥੇ ਖੜ੍ਹ ਕੇ ਆਪਦੀ ਇਨਸਾਨੀਅਤ ਤੇ ਜ਼ਿੰਮੇਵਾਰੀ ਨਿਭਾਈਏ, ਜਿਵੇਂ ਕਿ ਇਸ ਪੁਲਿਸ ਮੁਲਾਜ਼ਮ ਵੀਰ ਨੇ ਕਰਿਆ। ਖੈਰ, ਸਲੂਟ ਹੈ ਇਹਨੂੰ, ਤੇ ਅੱਗੇ ਵੀ ਆਪਦੇ ਦੋਸਤਾਂ ਮਿੱਤਰਾਂ ਨੂੰ ਇਹਦੇ ਨਾਲ ਸਾਂਝਾ ਕਰਿਓ ਤਾਂ ਕਿ ਇਨਸਾਨੀਅਤ ਹਰ ਇੱਕ ਬੰਦੇ ਦੇ ਵਿੱਚ ਆ। ਪੰਜਾਬੀ ਖਾਸ ਕਰਕੇ ਜੇ ਦੇਖਿਆ ਜਾਵੇ ਤਾਂ ਇਸ ਚੀਜ਼ ਲਈ ਜਾਣੇ ਜਾਂਦੇ ਨੇ, ਪਰ ਕਈ ਵਾਰੀ ਜੇ ਕਹੀਏ ਸਾਡੀਆਂ ਮਜਬੂਰੀਆਂ, ਸਮਾਂ ਘੱਟ ਹੋਣਾ, ਜ਼ਰੂਰੀ ਕੰਮ ਤੇ ਜਾਣਾ, ਕੋਈ ਪਰੇਸ਼ਾਨੀ ਹੋਣਾ, ਇਹ ਸਾਡੀਆਂ ਕੋਈ ਨਾ ਕੋਈ ਬਹਾਨਾ ਬਣ ਸਕਦੀ ਆ, ਪਰ ਅਸੀਂ ਇਹਨੂੰ ਬਹਾਨਾ ਬਣਨ ਨਾ ਦਈਏ, ਕਿਉਂਕਿ ਸਾਡੀ ਥੋੜ੍ਹੀ ਜਿਹੀ ਮਾਰੀ ਨਿਗਾਹ ਤੇ ਜਾਗੀ ਇਨਸਾਨੀਅਤ ਬਹੁਤ ਕੁਛ ਬਚਾ ਸਕਦੀ ਹੈ।